ਇੱਧਰ ਹੋ ਜਾਓ, ਇੱਧਰ ਆ ਜਾਓ।
ਫਿਰ ਕਹਿੰਦਾ ਮੇਰੀ ਟੀਮ ਫੋਟੋ ਨਹੀਂ ਆਉਂਦੀ। ਫੋਟੋ ਕਿਵੇਂ ਆਏਗੀ ਜੇ ਤੁਸੀਂ ਅੱਗੇ ਨਹੀਂ ਆਏ?
ਨਮਸਕਾਰ ਜੀ ਦੋਸਤੋ, ਮੈਂ ਖੜਿਆ ਇਸ ਟਾਈਮ ਪਿੰਡ ਧਮੋਲੀ। ਪਿੰਡ ਧਮੋਲੀ ਇਸ ਲਈ ਆਣਾ ਪੈ ਗਿਆ ਕਿ ਲੋਕਾਂ ਦੀ ਸਮੱਸਿਆ ਬੜੀ ਗੰਭੀਰ ਹੈ। ਗੰਭੀਰ ਸਮੱਸਿਆ ਇਸ ਲਈ ਹੈ, ਕਹਿੰਦੇ ਪਾਣੀ ਤੋਂ ਬਿਨਾਂ ਜੀਵਨ ਨਹੀਂ ਹੈ, ਪਾਣੀ ਹੈ ਤਾਂ ਜੀਵਨ ਹੈ। ਪਰ ਇੱਥੇ ਪਾਣੀ ਤਾਂ ਹੈ, ਪਰ ਉਹ ਪਾਣੀ ਇਸ ਤਰ੍ਹਾਂ ਦਾ ਪਾਣੀ ਹੈ ਕਿ ਉਹਨੂੰ ਪੀਣਾ ਸਿਹਤ ਨੂੰ ਖਰਾਬ ਕਰਨਾ। ਇਹਨਾਂ ਲੋਕਾਂ ਨੂੰ ਇਹ ਸਮੱਸਿਆ ਆਉਂਦੇ ਨੂੰ ਕਈ ਮਹੀਨੇ ਬੀਤ ਚੁੱਕੇ ਨੇ। ਕਈ ਮਹੀਨੇ ਬੀਤਣ ਦੇ ਬਾਵਜੂਦ ਵੀ ਇਹਨਾਂ ਦੀ ਸਮੱਸਿਆ ਹੱਲ ਨਹੀਂ ਹੋਇਆ। ਇਹ ਵਿਚਾਰੇ ਕਰਨ ਤਾਂ ਕੀ ਕਰਨ, ਕਿਉਂਕਿ ਜਿਹੜਾ ਪਾਣੀ ਸਵੇਰੇ ਇਹਨਾਂ ਨੂੰ ਮਿਲਦਾ ਹੈ, ਉਹ ਪੀਣਾ ਤਾਂ ਦੂਰ ਦੀ ਗੱਲ ਹੈ, ਉਹ ਨਹਾਉਣਾ ਵੀ ਇਹਨਾਂ ਵਾਸਤੇ ਬੜਾ ਮੁਸ਼ਕਲ ਹੋ ਜਾਂਦਾ ਹੈ। ਕਿਉਂਕਿ ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਜਦੋਂ ਇਹ ਜਿਹੇ ਪਾਣੀ ਨਾਲ ਨਹਾਉਂਦੇ ਹਾਂ, ਪਾਣੀ ਨਾਲ ਨਹਾਇਆ ਜਾਂਦਾ ਹੈ, ਤਾਂ ਖਾਰਸ਼ ਹੁੰਦੀ ਹੈ, ਹੋਰ ਵੀ ਕਈ ਤਰ੍ਹਾਂ ਦੀਆਂ, ਜਿਸ ਤਰ੍ਹਾਂ ਕਿ ਸਕਿਨ ਦੀਆਂ ਬਿਮਾਰੀਆਂ ਆਉਣ ਦੀ ਸੰਭਾਵਨਾ ਰਹਿੰਦੀ ਹੈ। ਸਰਕਾਰ ਇੱਕ ਪਾਸੇ ਦਾਅਵਾ ਕਰਦੀ ਹੈ ਕਿ ਅਸੀਂ ਬੜੇ ਬੜੇ ਵਿਕਾਸ ਦੇ ਦਾਅਵੇ ਕਰ ਰਹੇ ਹਾਂ, ਅਸੀਂ ਹਰ ਸਮੱਸਿਆ ਹੱਲ ਕਰ ਰਹੇ ਹਾਂ, ਪਰ ਇਹ ਸਮੱਸਿਆ ਦਾ ਹੱਲ ਕੌਣ ਕਰੇਗਾ, ਕਦੋਂ ਹੋਏਗਾ? ਵਿਚਾਰੇ ਜਾਣ ਤਾਂ ਕਿੱਥੋਂ ਜਾਣ? ਇਹਨਾਂ ਕੋਲ ਪੀਣ ਤੱਕ ਦਾ ਪਾਣੀ ਵੀ ਨਹੀਂ ਹੁੰਦਾ, ਕਿਉਂਕਿ ਇਹ ਜਿਹਾ ਜਿਹੜਾ ਪਾਣੀ ਹੈ ਉਹ ਪੀਣਗੇ ਤਾਂ ਮਤਲਬ ਹੈ ਬਿਮਾਰੀ ਨੂੰ ਸੱਦਾ ਦੇਣਗੇ। ਇਹ ਪਾਣੀ ਪੀਣ ਦੇ ਲਈ ਲੋਕਾਂ ਦੇ ਘਰੋਂ ਭਰਨ ਲਈ ਮਜਬੂਰ ਨੇ। ਇਹ ਵੀ ਸੋਚਦੇ ਨੇ ਆਖਿਰ ਕਦ ਤੱਕ ਸਾਡੇ ਲੋਕ ਜਿਹੜੇ ਜਿਹਦੇ ਕੋਲ ਪਾਣੀ ਭਰਨ ਜਾਂਦੇ ਆ ਉਹ ਮਦਦ ਕਰਨਗੇ, ਕਦੋਂ ਤੱਕ ਉਹ ਸਾਨੂੰ ਕਿਹਾ ਕਰਨਗੇ ਜਿੰਨਾ ਮਰਜ਼ੀ ਪਾਣੀ ਭਰ ਲਓ। ਪਰ ਜਦ ਤੱਕ ਇਹਨਾਂ ਦੀ ਸਮੱਸਿਆ ਹੱਲ ਨਹੀਂ ਹੁੰਦਾ। ਹੁਣ ਦੇਖਦੇ ਹਾਂ ਕਿ ਸਰਕਾਰ ਇਹਨਾਂ ਦੀ ਸਮੱਸਿਆ ਦਾ ਕਦੋਂ ਹੱਲ ਕਰਦੀ ਹੈ। ਆਓ ਸੁਣਾਉਂਦੇ ਹਾਂ ਕਿ ਇਹਨਾਂ ਜਿਨ੍ਹਾਂ ਨੂੰ ਗੰਦਾ ਪਾਣੀ ਮਿਲ ਰਿਹਾ ਹੈ, ਜਿਨ੍ਹਾਂ ਨੂੰ ਸਪਲਾਈ ਗੰਦੇ ਪਾਣੀ ਦੀ ਆ ਰਹੀ ਹੈ, ਉਹਨਾਂ ਦਾ ਕੀ ਕਹਿਣਾ ਹੈ। ਤੁਹਾਡਾ ਕੀ ਨਾਮ ਹੈ ਜੀ?
ਬਲਜਿੰਦਰ ਕੌਰ।
ਕੀ ਸਮੱਸਿਆ ਆ ਰਹੀ ਤੁਹਾਨੂੰ?
ਪਾਣੀ ਦੀ ਸਮੱਸਿਆ ਹੈ ਜੀ।
ਕਿੰਨੇ ਟਾਈਮ ਤੋਂ ਪਾਣੀ ਦੀ ਸਮੱਸਿਆ ਆ ਰਹੀ ਹੈ?
ਉਹ 3 ਮਹੀਨੇ ਹੋ ਗਏ।
7 ਮਹੀਨੇ ਹੋ ਗਏ, 6-7 ਮਹੀਨੇ ਹੋ ਗਏ ਵੀਰ ਜੀ।
ਹਾਂ, ਤੇ 3-4 ਮਹੀਨੇ ਹੋ ਗਏ, 7 ਹੋ ਗਏ। ਵਿੱਚੋਂ ਕਦੇ ਸਾਫ਼ ਆ ਜਾਂਦਾ ਤਾਂ ਹੁਣ ਤਾਂ ਬਿਲਕੁਲ ਹੀ ਗੰਦਾ ਆਉਂਦਾ 3-4 ਮਹੀਨਿਆਂ ਤੋਂ।
ਨਹੀਂ, ਜਿਹੜਾ ਤੁਸੀਂ ਇਹ ਗੰਦਾ ਪਾਣੀ ਆਉਂਦਾ, ਤਾਂ ਤੁਸੀਂ ਪੀਣ ਦੇ ਪਾਣੀ ਦਾ ਪ੍ਰਬੰਧ ਕਿਵੇਂ ਕਰ ਰਹੇ ਹੋ ਫਿਰ?
ਲੋਕਾਂ ਦੇ ਘਰੋਂ।
ਤੇ ਮੋਟਰਾਂ ਤੋਂ ਭਰਦੇ ਆ ਨਾ।
ਲੋਕਾਂ ਦੇ ਘਰੋਂ।
ਲੋਕਾਂ ਦੀ ਮੋਟਰਾਂ ਤੋਂ ਭਰਦੇ ਆ।
ਇਹ ਜਿਹੜਾ ਤੁਸੀਂ ਹੋਰਾਂ ਪੀਣ ਦਾ ਪਾਣੀ ਹੋਰਾਂ ਦੀ ਮੋਟਰ ਤੋਂ ਭਰ ਰਹੇ ਹੋ, ਇਹਦੇ ਪਾਣੀ ਦੇ ਨਹਾਉਣ ਦੇ ਨਾਲ ਤਾਂ ਸਰੀਰ ਤੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਦੀ ਵੀ ਸ਼ੰਕਾ ਰਹਿੰਦੀ ਹੈ, ਫਿਰ ਉਹ ਵੀ ਤੁਹਾਨੂੰ ਦਿੱਕਤ ਆਉਣ ਦੀ ਸੰਭਾਵਨਾ ਹਮੇਸ਼ਾ ਬਣੀ ਰਹਿੰਦੀ ਹੋਵੇਗੀ।
ਹਾਂਜੀ, ਉਹ ਤਾਂ ਬਣੀ ਹੋ ਰਹਿੰਦੀ ਹੈ।
ਬਣੀ ਹੋਈ ਪਈ ਹੈ।
ਬਣੀ ਹੋ ਰਹਿੰਦੀ।
ਖਾਰਿਸ਼ ਹੋ ਜਾਂਦੀ ਪਈ ਹੈ, ਖਾਰਿਸ਼।
ਗੋਲੀਆਂ ਲੈਂਦੇ ਹਾਂ ਐਲਰਜੀ ਦੀਆਂ, ਟੀਕੇ ਲਵਾਉਂਦੇ ਹਾਂ, ਦਵਾਈਆਂ ਟਿਊਬਾਂ ਲਿਆਉਂਦੇ ਹਾਂ, ਫਿਰ ਬੱਚੇ ਵੀ ਬਿਮਾਰ ਹੋ ਜਾਂਦੇ ਨੇ ਪਾਣੀ ਪੀ ਕੇ, ਇਨਫੈਕਸ਼ਨ ਹੋ ਜਾਂਦੀ ਹੈ। ਹੁਣ ਘਰ ਵਾਲੇ ਨੂੰ ਕੱਲ੍ਹ ਨੂੰ PGI ਲੈ ਕੇ ਜਾਣਾ ਪਰਸੋਂ, ਬਿਮਾਰ ਹੋਇਆ। ਇਨਫੈਕਸ਼ਨ ਆਏ ਤਾਂ ਪਾਣੀ ਦੀ ਇਨਫੈਕਸ਼ਨ ਹੋ ਜਾਂਦੀ ਹੈ ਨਾ, ਗੰਦਾ ਪਾਣੀ।
ਪਹਿਲਾਂ ਪੀਆ, ਫਿਰ ਇਹ ਵੀ ਛੋੜਿਆ ਨਾ, ਫਿਰ ਜਦ ਜਮੀ ਤੇ ਸਮੈਲ ਆਉਣ ਲੱਗੀ ਸੀ।
ਤੁਸੀਂ ਪ੍ਰਸ਼ਾਸਨ ਤੱਕ ਜਾਂ ਜਿਹੜਾ ਡਿਪਾਰਟਮੈਂਟ ਹੈ ਉਦੋਂ ਤੱਕ ਆਪਣੀ ਗੱਲ ਪਹੁੰਚਾਈ ਨਹੀਂ?
ਅਸੀਂ ਸਿਰਫ ਆਪਣੇ ਸਰਪੰਚ ਐਮਸੀ ਤੱਕ ਗਏ ਹਾਂ, ਹੋਰ ਅੱਗੇ ਕਿਤੇ ਨਹੀਂ ਗਏ, ਨਾ ਜਾਣ ਦਿੱਤਾ ਸਰਪੰਚ ਨੇ।
ਹਾਂ, ਕਹਿੰਦੇ ਨੇ ਤੁਹਾਡੀ ਸੁਣੇਗਾ ਨਹੀਂ, ਕਹਿੰਦੇ।
ਤੁਹਾਡਾ ਕੋਈ ਉਹ ਲਾਈਨ ਕੋਈ ਨਹੀਂ ਪਾਈ।
ਉਹ ਕਹਿੰਦੇ ਉਹਦਾ ਹੋਰ ਹੈ ਦਫ਼ਤਰ।
ਆਨਲਾਈਨ ਅਸੀਂ ਸਰ ਪਾਈ ਸੀਗੀ, ਪਰ ਉਹਨਾਂ ਨੇ ਸਾਡੀ ਸੁਣਵਾਈ ਨਹੀਂ ਕੀਤੀ।
ਸੀਵਰੇਜ ਵਾਲਿਆਂ ਦਾ।
ਕਹਿੰਦੇ ਤੁਸੀਂ ਕਿੱਥੇ ਹੋਰ ਜਾ ਕੇ, ਤੁਸੀਂ ਗਲਤ ਨੰਬਰ ਤੇ ਲਾਈ ਹੈ। ਪਰ ਅਸੀਂ ਗੱਲ ਕਰੀ ਸੀ, ਕਹਿੰਦੇ ਨੇ ਤੁਹਾਡੀ ਕੋਈ ਸੁਣਵਾਈ ਨਹੀਂ ਕਰੇਗਾ। ਅਸੀਂ ਆਨਲਾਈਨ ਤੇ ਪਾਈ ਸੀਗੀ, ਮੇਰੀ ਬੇਟੀ ਨੇ ਪਾਈ ਸੀ ਆਨਲਾਈਨ ਤੇ। ਵੀ ਸਾਡੇ ਘਰ ਵਿਆਹ ਸੀਗਾ, ਪਾਣੀ ਦੀ ਇੰਨੀ ਸਮੱਸਿਆ ਸੀ ਤੇ ਮੇਰੀ ਬੇਟੀ ਨੇ ਪਾਈ ਸੀਗੀ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਰਾਜ ਹੈ। ਇਹ ਤਾਂ ਕੋਈ ਨਹੀਂ ਬੋਲਣਗੇ, ਮੈਂ ਬੋਲਾਂਗੀ ਵੱਜ ਗੱਜ ਕੇ।
ਕਿੰਨੇ ਟਾਈਮ ਤੋਂ?
7 ਨੂੰ 7-8 ਮਹੀਨੇ ਹੋ ਗਏ। ਪਹਿਲਾ ਨੰਬਰ ਤੇ ਜਦ ਦੇ ਸਮਰਸੀ ਪਹਿਲੇ ਸੀਵਰੇਜ ਪਈ ਹੈ, ਜਦ ਦਾ ਪਾਣੀ ਸਾਡਾ ਗੰਦਾ ਆ ਰਿਹਾ। ਫਿਰ ਕਦੇ ਸਾਫ਼ ਆ ਜਾਂਦਾ, ਕਦੇ ਗੰਦਾ ਆ ਜਾਂਦਾ। ਜਦੋਂ ਸਾਫ਼ ਆਉਂਦਾ ਖੁਸ਼ ਹੋ ਜਾਂਦਾ ਹੈ, ਜਦੋਂ ਇਹ ਆਉਂਦਾ ਤੇ ਇਹ ਦੇਖੋ, ਇਹ ਪੀਣ ਦਾ ਪਾਣੀ ਹੈ। ਨਾਂ ਦੇ ਨੋਹਾਂ ਨੂੰਹਾਂ ਧੀਆਂ ਦੇ ਘਰ ਸਾਰੇ ਬੱਚੇ ਬਿਮਾਰ ਹੋਏ ਪਏ ਨੇ। ਟੀਕਾ ਲਵਾਉਂਦੇ ਹਾਂ, 80-80 ਰੁਪਏ ਦਾ ਇੱਕ ਟੀਕਾ ਲਵਾਉਂਦੇ ਹਾਂ, ਖਰਚ ਵੀ ਠੀਕ ਨਹੀਂ ਹੁੰਦੀ। ਹਸਪਤਾਲ ਜਾ ਕੇ ਜਾਂਦੇ ਹਾਂ, ਡਾਕਟਰ ਸਾਨੂੰ ਲੜਦੇ ਆ ਵੀ ਤੁਸੀਂ ਰੋਜ਼ ਭੱਜੇ ਜਾਂਦੇ ਹੋ, ਤੁਹਾਨੂੰ ਕੋਈ ਹੋਰ ਤੁਹਾਡੀ ਸੁਣਵਾਈ ਨਹੀਂ ਹੈ ਕਿਤੇ ਵੀ।
ਸਰਪੰਚ ਵੀ ਕਿਆ ਕਰੇ, ਉਹ ਤਾਂ ਵੀ
ਇਹ ਜਿਹੜੀ ਸਮੱਸਿਆ ਆ ਰਹੀ ਹੈ, ਇਹ ਸਮੱਸਿਆ ਅੱਜ ਗਰਮੀ ਦਾ ਦਿਨ ਨੇ, ਜੇ ਗਰਮੀ ਦੀ ਸਮੱਸਿਆ ਹੱਲ ਨਾ ਹੋਈ ਤਾਂ ਇਹ ਤਾਂ ਗੰਭੀਰ ਬਿਮਾਰੀਆਂ ਦਾ ਹੋਰ ਵੀ ਖਤਰਾ ਬਣ ਸਕਦਾ।
ਬਿਮਾਰੀਆਂ, ਇਹ ਦੇਖੋ, ਬਿਮਾਰ ਹੋਈ ਵੀ ਹੈ, ਆਪਰੇਸ਼ਨ ਕਰਵਾ ਕੇ ਆਈ ਹੈ, ਬਿਮਾਰ ਹੋਈ ਹੈ। ਦੋ ਪਹਿਲੇ ਆਪਰੇਸ਼ਨ ਹੋਇਆ, ਫਿਰ ਹੋਇਆ, ਹੁਣ ਫਿਰ ਆਪਰੇਸ਼ਨ ਕਰਵਾ ਕੇ ਹਾਲੇ ਮਹੀਨਾ ਵੀ ਨਹੀਂ ਹੋਇਆ, ਮਹੀਨਾ ਵੀ ਨਹੀਂ ਹੋਇਆ। ਇਸ ਪਾਣੀ ਪੀ ਕੇ ਆਪਰੇਸ਼ਨ, ਪੇਟ 'ਚ ਫਿਰ ਇੰਨੀ ਇਨਫੈਕਸ਼ਨ ਪੈ ਗਈ, ਪੇਟ ਇੰਨਾ ਭਰ ਗਿਆ, ਪਾਣੀ ਭਰ ਗਿਆ, ਇਨਫੈਕਸ਼ਨ ਹੋਈ। 2 ਮਹੀਨੇ ਤੇ ਇਹਦੀ ਇਨਫੈਕਸ਼ਨ ਦਾ ਇਲਾਜ ਚੱਲਿਆ ਵੇ। ਹੁਣ ਆ ਕੇ ਡਾਕਟਰ ਨੇ ਆਪਰੇਸ਼ਨ ਕਰ ਦਿੱਤਾ ਵਾ।
ਸਰਕਾਰ ਤਾਂ ਕਹਿੰਦੀ ਹੈ ਅਸੀਂ ਬੜੇ ਵਿਕਾਸ ਦੇ ਕੰਮ ਕਰ ਰਹੇ ਹਾਂ।
ਸਾਡੇ ਵਾਸਤੇ ਕੁਛ ਨਹੀਂ ਕੀਤਾ, ਸਾਡੇ ਵਾਸਤੇ ਕੁਛ ਨਹੀਂ ਕੀਤਾ। ਦੇਖੋ ਕਿੰਨਾ ਗੰਦ ਪਿਆ, ਕੁਛ ਨਹੀਂ, ਕੋਈ ਸੱਪ ਨਿਕਲਦਾ ਪਿਆ, ਕੋਈ ਨੇਵਲਾ ਨਿਕਲਦਾ ਪਿਆ, ਕੋਈ ਕੁਛ ਨਿਕਲਦਾ ਪਿਆ, ਕੋਈ ਸਾਡੇ ਗਾਵਾਂ ਡੁੱਬ ਜਾਂਦੀਆਂ ਨੇ, ਕੁਛ ਨਹੀਂ ਹੁੰਦਾ। ਗਾਵਾਂ ਡੁੱਬ ਜਾਂਦੀਆਂ, ਕੋਈ ਕੰਜਰ ਆ ਕੇ ਕੱਢਦਾ ਨਹੀਂ ਹੈਗਾ। ਆਹ ਗਊਸ਼ਾਲਾ ਵਾਲੇ ਵਿਚਾਰੇ ਦੂਜੇ ਤੀਜੇ ਨੂੰ ਫੋਨ ਕਰਦੀ ਹੈ, ਫੋਨ ਕਰ ਕਰਕੇ ਆ ਕੇ ਸੇਵਾ ਕਰ ਜਾਂਦੇ ਆ, ਫਿਰ ਕਹਿੰਦੇ ਤੁਹਾਡਾ ਕੋਈ ਪਿੰਡ ਕੰਮ ਨਹੀਂ ਕਰ ਸਕਦਾ। ਕਿਆ ਕਰੀਏ ਅਸੀਂ?
ਹਾਲਤ ਵੇਖੀ ਆ ਕੇ
ਸਾਰੀ ਸਰਦੀਆਂ ਮਰ ਕੇ 10
ਅੱਗ ਲਾ ਲਾ ਕੇ ਝਾੜੀਆਂ ਸਾੜ ਦਿੰਦੇ ਆ ਵੀ ਚੱਲ ਕੋਈ ਆ ਕੇ ਦਿਨ ਦਿਹਾੜੇ ਕੋਈ ਛੁਪ ਜਾਵੇ, ਆ ਕੇ ਮਾਰ ਕੇ ਵੱਢ ਕੇ ਸੱਟ ਜਾਵੇ। ਨਾ ਕੋਈ ਸੜਕ ਹੈ, ਨਾ ਕੋਈ ਲੈਣਾ, ਨਾ ਦੇਣਾ। ਜਿਹੜਾ ਬੁੱਢਾ ਬਜ਼ੁਰਗ ਚੱਲਦਾ ਹੈ, ਸੜਕ ਤੇ ਆ ਕੇ ਠੋਡਾ ਖਾ ਕੇ ਗਿਰ ਜਾਂਦਾ ਵੇ। ਇਹਦਾ ਤਾਂ ਕੋਈ ਹੱਲ ਨਹੀਂ ਹੋਇਆ। ਸਾਰਾ ਪਿੰਡ ਤਾਂ ਸੁਧਰ ਗਿਆ, ਇੱਕ ਸਾਡਾ ਪਿੰਡ ਨਹੀਂ ਸੁਧਰਿਆ। ਲੋਕਾਂ ਨੇ ਕਬਜ਼ਾ ਕਰਿਆ, ਕਬਜ਼ਾ ਤੁਸੀਂ ਢਾਓ ਮਰੋ ਤੇ ਪਾਰਕ ਬਣਾਓ। ਰੱਖੇ ਹੋਏ ਆ।
ਗੁਰਮੀਤ ਕੌਰ।
ਕਿੰਨੇ ਟਾਈਮ ਤੋਂ ਤੁਹਾਨੂੰ ਇਹ ਸਮੱਸਿਆ ਆ ਰਹੀ ਹੈ?
6 ਮਹੀਨੇ ਤੋਂ ਤਾਂ ਸਾਨੂੰ ਜ਼ਿਆਦਾ ਹੀ ਆ ਰਹੀ ਹੈ, ਬਿਲਕੁਲ ਜ਼ਿਆਦਾ। ਇੰਨੀ ਆ ਰਹੀ ਹੈ ਨਾ, ਜਦ ਬਾਲਟੀ ਥੱਲੇ ਧਰਨੇ ਆ ਪਰ ਕਿੱਥੇ ਤਾਈਂ ਮੁਸ਼ਕ ਜਾਂਦੀ ਹੈ ਵੀ ਕੀ ਹਾਲਤਾਂ ਹੋ ਰਹੀਆਂ ਨੇ ਸਾਡੀਆਂ ਹੈ। ਉਹਦੇ ਨਾਲ ਹੀ ਅਸੀਂ ਬਿਮਾਰੀ ਦੇ ਨਾਲ
ਤੁਸੀਂ ਹੁਣ ਚਲਾ ਕੇ ਦੇਖ ਲਓ, ਹੁਣ ਵੀ
2-2 ਘੰਟੇ ਪਾਣੀ ਚਲਾ ਕੇ ਰੱਖਦੇ ਆ।
ਪਾਣੀ ਤੋਂ ਬਿਨਾਂ ਕਹਿੰਦੇ ਜੀਵਨ ਨਹੀਂ ਹੈ।
ਤੇ ਕਿੱਥੇ ਜਾਈਏ ਰੋਜ਼?
ਇਦਾਂ ਦਾ ਪਾਣੀ ਜਿਹੜਾ ਤੁਹਾਡੇ ਕੋਲ ਆ ਰਿਹਾ ਹੈ, ਤਾਂ ਤੁਸੀਂ ਕਿਵੇਂ ਆਪਣਾ ਗੁਜ਼ਰ ਬਸਰ ਕਰ ਰਹੇ ਹੋ?
ਕਿਸੇ ਨੀਵੀਂ ਨੱਕ ਕਰਕੇ ਚਲੇ ਜਾਂਦੇ ਆ, ਬਾਲਟੀ ਭਰ ਲਿਆਉਂਦੇ ਆ, ਉਹਦੇ ਨਾਲ ਹੀ ਮਾੜਾ ਮੋਟੇ ਗੁਜ਼ਾਰੇ ਕਰਨੇ ਆ। ਦੋ ਚਾਰ ਬਾਲਟੀਆਂ ਹੀ ਭਰਨ ਦੇਗਾ, ਕਿੰਨਾ ਕੁ ਕੋਈ ਭਰਨ ਦੇਗਾ?
ਹਰ ਕਿਸੇ ਦੇ ਗਰਮੀਆਂ ਚ ਬਿੱਲ ਆਣੇ ਆ।
ਤਾਂ ਤੁਸੀਂ ਸਰਕਾਰ ਤੱਕ ਗੱਲ ਪਹੁੰਚਾਈ ਆਪਣੀ ਕਿ ਨਹੀਂ ਇਹ ਸਮੱਸਿਆ ਜੋ ਆ ਰਹੀ ਹੈ?
ਅਸੀਂ ਜਿਹੜਾ ਸਾਡਾ ਮੋਤਬਰ ਬੰਦਾ ਏ ਐਮਸੀ, ਅਸੀਂ ਤਾਂ ਉਸੇ ਨੂੰ ਹੀ ਕਹਾਂਗੇ ਨਾ।
ਉਹ ਸਾਨੂੰ
ਉਹ ਸਾਡਾ ਹਿਸਾਬ ਨਾਲ ਪਹਿਲਾਂ ਤਾਂ ਸਾਡਾ ਉਹ ਏ, ਉਹ ਕਹਿੰਦਾ ਮੇਰੇ ਹੱਥ ਖੜੇ ਆ ਵੀ ਮੈਂ ਨਹੀਂ ਕੁਝ ਕਰ ਸਕਦਾ, ਤੁਸੀਂ ਜੋ
ਖੜੇ ਕਰਤੇ। ਜਦੋਂ ਜਾਓ ਘਰ ਮਿਲਦਾ ਹੀ ਨਹੀਂ ਹੈ, ਜਦੋਂ ਜਾਓ ਘਰ ਮਿਲਦਾ ਹੀ ਨਹੀਂ ਹੈ।
ਮੈਂ ਜਾਓ ਉਦੋਂ ਮਿਲਦਾ।
ਨਹੀਂ, ਚਲੋ ਐਮਸੀ ਦੀ ਹੋ ਸਕਦਾ ਕੋਈ ਮਜਬੂਰੀ ਹੋਵੇ, ਲੇਕਿਨ ਜਨਤਾ ਦੇ ਕੋਲ ਤਾਂ ਬੜੇ ਅਧਿਕਾਰ ਨੇ। ਜਨਤਾ ਕੋਲ ਆਨਲਾਈਨ ਕੰਪਲੇਂਟ ਪਾ ਸਕਦਾ ਹੈ, ਜਨਤਾ ਕਿਤੇ ਹੋਰ ਵੀ ਪੀਜੀ ਪੋਰਟਲ ਹੈ, ਹੋਰ ਵੀ ਕਿਤੇ ਤਰ੍ਹਾਂ ਦੇ ਰਸਤੇ ਖੁੱਲ੍ਹੇ ਨੇ।
ਮਨਾ ਕੀਤਾ ਸੀ, ਕਹਿੰਦਾ ਕਮੇਟੀ ਜਾਣ ਦਾ ਕੋਈ ਫਾਇਦਾ ਨਹੀਂ ਹੈ ਤੁਹਾਨੂੰ।
ਮੀਡੀਆ 'ਚ ਪਾਇਆ ਇਹ।
ਅੱਗੇ ਹੋ ਜਾਓ।
ਤਾਂ ਹੀ ਤਾਂ ਮੀਡੀਆ ਮਾ ਪਾਇਆ ਇਹ ਵੀ ਇਹ ਗੱਲ ਵੀ ਇਸ ਤਰ੍ਹਾਂ ਜਾਣਾ ਚਾਹੀਦਾ ਪਾਣੀ ਦਾ, ਤਾਂ ਹੀ ਇੰਤਜ਼ਾਮ ਹੋਣਾ ਚਾਹੀਦਾ।
ਵੀ ਕਿੰਨੀ ਕੁ ਦੇਰ ਅਸੀਂ ਇਸ ਤਰ੍ਹਾਂ ਬਿਪਤਾ ਕੱਟਾਂਗੇ?
ਸਾਰੇ ਲੋਕ ਤੰਗ ਹੈ। ਹੁਣ ਸਾਡੇ ਬੋਰ ਲੱਗਿਆ ਵਾ, ਇਵਨ ਨਹੀਂ ਆ ਗਿਆ, ਬਾਲਟੀਆਂ ਭਰ ਲੈ ਜਾਂਦੇ ਆ, ਪਿੱਛੇ ਤੇ ਆ ਗਿਆ ਟੰਕੀ ਖਾਲੀ ਕਰ ਜਾ, ਹਮ ਦੇਖਦੇ ਰਹਿ ਜਾਂਦੇ, ਫਿਰ ਬਾਜੇ ਪਰ ਹੀ ਲੈ ਕੇ ਚਲੀ ਜਾਂਦੇ।
ਕਦੇ ਕਿਹੜਾ ਵਿਚਾਰਾ ਬਾਲਟੀਆਂ ਫੇਰ ਕਿਆ ਕਰੇ? ਇਸ ਟਾਈਮ ਗੁੱਸਾ ਵੀ ਆਉਂਦਾ ਅਗਲੇ ਨੂੰ।
ਕਿਆ ਸਮੱਸਿਆ ਆ ਰਹੀ ਹੈ?
ਬਸ ਪਾਣੀ ਗੰਦਾ ਆ ਰਿਹਾ, ਸੀਵਰੇਜ ਵਾਲਾ ਪਾਣੀ ਆ ਰਿਹਾ ਹੈਗਾ।
ਕਿੰਨੇ ਟਾਈਮ ਤੋਂ?
ਹੋ ਗਏ 5-6 ਮਹੀਨੇ। ਵਿੱਚੋਂ ਵਿੱਚੋਂ ਕਦੇ ਸਾਫ਼ ਆ ਜਾਂਦਾ ਸੀ ਕਿ ਵਿੱਚ ਵਿੱਚ, ਹੁਣ ਤਾਂ ਜਮਾ ਹੀ ਗੰਦਾ ਆਉਣ
ਨਹੀਂ,
ਸਾਫ ਤੇ ਕਿੱਥੇ ਆ
ਲੱਗ ਗਿਆ।
ਸਾਫ ਕੋਈ ਨਹੀਂ ਆਉਂਦਾ,
ਜਾਂਦਾ ਹੈ, ਗੰਦਾ ਹੀ ਹੈ, ਮੁਸ਼ਕ ਆਉਂਦਾ ਹੈ।
ਨਹੀਂ, ਪਹਿਲੇ।
ਸਮੈਲ ਮਾਰਾ ਪਾਣੀ
ਹਾਂ
ਸਮੈਲ ਪਹਿਲੇ ਆਉਂਦਾ ਸੀ।
ਇਹ ਜਿਹੜਾ ਤੁਸੀਂ ਕਹਿੰਦੇ ਹੋ ਪਾਣੀ ਬਹੁਤ ਗੰਦਾ ਹੈ, 5-6 ਮਹੀਨੇ ਤੋਂ ਆ ਰਿਹਾ, ਤੇ ਇਹ ਪੀਣ ਦਾ ਇੱਕ ਪਾਸੇ, ਹੋਰ ਕੱਪੜੇ ਧੋਣੇ, ਹੋਰ ਵੀ
ਹਾਂ, ਨਾ ਜੀ ਨਾ, ਕੁਛ ਨਹੀਂ ਕਰ ਸਕਦੇ, ਖਾਰਸ਼ ਹੋ ਜਾਂਦੀ ਹੈ।
ਇਸ ਤਰ੍ਹਾਂ ਚੀਕ ਵਾਲਾ
ਹਾਂ, ਚੀਕ ਵਾਲਾ ਪਾਣੀ ਆਉਂਦਾ, ਖਾਰਸ਼ ਹੋ ਜਾਂਦੀ ਹੈ।
ਨਹੀਂ ਹੈ, ਇਹ ਕਿਆ ਤਾਂ ਫਿਰ ਵੀ ਸਾਫ਼।
ਖਾਰਸ਼ ਹੋ ਜਾਂਦੀ ਹੈ, ਹੱਥ ਵੀ ਨਹੀਂ ਧੋਏ ਜਾਂਦੇ, ਹੱਥ ਵੀ ਸਾਰੇ ਸਮੈਲ ਵਾਲੇ, ਪਾਣੀ ਚਲਾਉਂਦਾ ਸਾਰੀ ਸਮੈਲ ਆਉਣ ਲੱਗ ਜਾਂਦੀ ਹੈ।
ਕਿੱਥੇ ਤਾਈਂ ਮਾਰਦੀ ਸਮੈਲ।
ਪਾਣੀ ਤਾਂ ਟੂਟੀ ਖੋਲੇ ਤਾਂ ਸਮੈਲ ਮਾਰਦੀ ਹੈ।
ਫਿਰ ਪੀਣ ਦੇ ਪਾਣੀ ਦਾ ਤੁਸੀਂ ਕਿੱਥੋਂ ਪ੍ਰਬੰਧ ਕਰ ਰਹੇ ਹੋ ਫਿਰ?
ਪੜੋਸੀਆਂ ਦੇ ਘਰੋਂ ਕਰਦੇ ਆ, ਕੀ ਕਰੀਏ, ਡਰ ਡਰ ਕੇ ਭਰਦੇ ਆ, ਮਨਾ ਵੀ ਚਾਹੇ ਕਰਨ ਚਾਹੇ ਨਾ ਕਰਨ, ਕਿੰਨਾ ਕੁ ਚਿਰ ਭਰ, ਸ਼ਰਮ
ਤਾਂ ਵੀ ਥੱਲੇ ਮੂੰਹ ਕਰ ਲਈਦਾ।
ਕਿੰਨਾ ਕੁ ਅਗਲਾ ਟੈਂਕੀਆਂ ਨਹਾਣੇ ਜੋਗਾ ਦੇਗਾ, ਪੀਣੇ ਜੋਗਾ ਸਿਆਸਾ ਅਗਲਾ ਤਾਂ ਹੀ ਦੇਗਾ ਹਾਈ ਅਗਲੇ ਨੂੰ ਦਿਮਾਗ ਖਰਾਬ
ਤਾਂ ਆਉਂਦੀ ਹੈ ਨਾ। ਅਗਲਿਆਂ ਦੇ ਵੀ ਬਿੱਲ ਆਉਂਦੇ ਹੈਗੇ ਆ, ਅਗਲੇ ਵੀ ਕਿੰਨੇ ਕਿੰਨੇ ਜਣਿਆਂ ਨੂੰ ਭਰਵਾਈ ਜਾਣ ਪਾਣੀ।
ਅਸੀਂ ਪਾਗਲਾਂ ਤਰ੍ਹਾਂ ਬਾਲਟੀਆਂ ਖਾਲੀ ਲੈ ਕੇ ਉਹਨਾਂ ਦੇ ਬੂਹੇ ਤੇ ਟੁਰ ਦਿੰਦੇ ਹਾਂ।
ਹੋ ਗਿਆ।
ਸਵੇਰ ਹੁੰਦੀ ਹੈ, ਰਾਤ ਹੁੰਦੀ ਹੈ, ਦੇਖਦੇ ਆ ਕਦ ਅਗਲਾ ਕੋਈ ਮੋਟਰ ਚਲਾਵੇ ਤੇ ਦੇਵੇ ਪਾਣੀ,
ਅਗਲਾ ਚਾਹੇ ਜਵਾਬ ਦੇ ਦੇ ਚਾਹੇ ਨਾ ਦੇਵੇ, ਉਹਨਾਂ ਦੀ ਮਰਜ਼ੀ ਹੈ।
ਦੇਵੇ ਬਸ ਇਹੀ ਆ।
ਹੈ ਨਾ। ਮੂੰਹ ਹੀ ਤੱਕਦੇ ਰਹਿ ਜਾਂਦੇ ਆ, ਬੈਠੇ ਰਹਿ ਜਾਂਦੇ ਆ।
ਵੀ ਕਦੋਂ ਕੋਈ ਚਲਾਵੇ ਤੇ ਕਦੋਂ।
ਵੇਟ ਕਰਦੇ ਰਹਿੰਦੇ ਹਾਂ, ਕਦੋਂ ਕਿਸੇ ਦੀ ਮੋਟਰ ਚੱਲੇਗੀ ਤੇ ਪਾਣੀ ਭਰਾਂਗੇ, ਕਦੋਂ ਦੂਜੇ ਕੇ ਖੜ ਗਈ, ਚੱਲਾ ਪਰਸਨ ਨਿਕਲ ਚੱਲੋ, ਚੱਲਾ ਐਮਸੀ ਕੋਲ, ਹੁਣ ਬੋਲੋ ਮਰਾ।
ਬੋਲਦੇ ਤਾਂ
ਫਿਰ ਇਹ ਗੱਲ ਖੜੀ ਉਰੇ ਕੇ ਖੜ।
ਇਹਨੂੰ ਪਾਣੀ ਪਿਲਾ ਦੇ, ਮੈਂ ਦੋ ਘੁੱਟਾਂ ਮੈਨੂੰ ਲਗਾ ਮਰਨੇ ਵਾਲੀ ਹੋ ਗਈ।
ਆਪਣਾ ਕੀ ਨਾਮ ਹੈ ਜਨਾਬ?
ਮਰਨੇ ਵਾਲੀ ਨਹੀਂ ਆਈ ਵੀ ਔਰ ਗਏ
ਪਤਾ ਬਾਲਟੀਆਂ ਚੱਕਣੀਆਂ ਬੜੀਆਂ ਔਖੀਆਂ ਨੇ।
ਬਾਲਟੀਆਂ ਚੱਕਣੀਆਂ ਬੜੀਆਂ ਔਖੀਆਂ।
ਕਿੱਥੇ ਰਹਿੰਦੇ ਹੋ ਤੁਸੀਂ?
ਚੁੱਪ ਕਰੋ 2 ਮਿੰਟ।
ਇਹ ਦਮੋਲੀ ਰਹਿੰਦੇ ਜੀ।
ਇਹ ਕੀ ਸਮੱਸਿਆ ਆ ਰਹੀ ਹੈ ਤੁਹਾਨੂੰ?
ਪਾਣੀ ਬਹੁਤ ਗੰਦਾ ਆ ਰਿਹਾ ਜੀ, ਸਾਰੇ ਬਿਮਾਰ ਹੋਏ ਆ ਮਹੱਲੇ ਦੇ।
ਕਿੰਨੇ ਟਾਈਮ ਤੋਂ ਇਹ ਸਮੱਸਿਆ ਆ ਰਹੀ ਹੈ ਗੰਦੇ ਪਾਣੀ ਦੀ?
ਇਹ 6-7 ਮਹੀਨੇ ਹੋ ਗਏ ਆ ਜੀ।
ਮੈਂ ਤਾਂ
ਕਹਿੰਦੇ ਟੋਬਾ ਵੀ ਪਾਰਕ ਬਣਾਵਾਂਗੇ, ਪਾਣੀ ਸਾਫ਼ ਦਿਆਂਗੇ, ਇਹ ਤਾਂ ਉਲਟਾ ਪਾਣੀ ਗੰਦਾ ਆਉਣ ਲੱਗਿਆ। ਟੋਬਾ ਤਾਂ ਬਣਿਆ ਨਹੀਂ।
ਕਊਆਂ ਮਰ ਰਹੀਆਂ ਨੇ ਵਿੱਚ।
ਪਾਣੀ ਜਿਹੜਾ ਗੰਦਾ ਆ ਰਿਹਾ, ਮੈਂ ਦੇਖ ਰਿਹਾ ਪਾਣੀ ਵਾਕਈ ਬਹੁਤ ਗੰਦਾ ਹੈ।
ਬਹੁਤ ਗੰਦਾ ਜੀ।
ਇਹ ਪੀਣਾ ਤਾਂ ਬਿਲਕੁਲ ਹੀ ਸਰੀਰ ਦੇ ਲਈ ਇੱਕ ਤਰ੍ਹਾਂ ਬਿਮਾਰੀਆਂ ਨੂੰ ਨਿਯੋਤਾ ਦੇਣਾ ਹੈ।
ਸਾਰਾ ਮਹੱਲਾ ਬਿਮਾਰ ਹੋਇਆ ਵਾ ਜੀ, ਸਾਰਾ ਮਹੱਲਾ ਬਿਮਾਰ ਹੋਇਆ ਵਾ।
ਤਾਂ
ਹੱਥ ਵੀ ਨਹੀਂ ਧੋਤੇ ਜਾਂਦੇ, ਨਹਾਇਆ ਕਿੱਥੇ।
ਤੁਸੀਂ ਫਿਰ ਜਿਹੜਾ ਪੀਣ ਦੇ ਪਾਣੀ ਦਾ ਪ੍ਰਬੰਧ ਜਾਂ ਨਹਾਉਣ ਦੇ ਪਾਣੀ ਦਾ ਪ੍ਰਬੰਧ ਕਿਵੇਂ ਕਰ ਰਹੇ ਹੋ?
ਤੇ ਅੜੋਸੇ ਪੜੋਸ ਤੇ ਦੂਰ ਦੂਰ ਤੋਂ ਲਿਆਂਦੇ ਆ, ਪਰ ਕਰਦੇ ਆ ਮਨਾ, ਕਈ ਵਾਰੀ ਮਨਾ ਕਰ ਦਿੰਦੇ ਆ, ਫਿਰ ਉਹ ਥੋੜਾ
ਫੇਰ
ਡਰਦੇ ਡਰਦੇ
ਬਹੁਤਾ ਤਾਂ
ਚਲੇ ਜਾਂਦੇ ਆ।
ਕਰਦੇ ਆ।
ਬਾਲਟੀਆਂ ਭਰ ਲੈਂਦੇ ਫਿਰ।
ਇਨਸਾਨੀਅਤ ਵੀ ਕੋਈ ਮੌਕਾ ਹੈ।
ਅਗਲੇ ਕਹਿੰਦੇ ਪੀਣ ਵਾਸਤੇ ਪਾਣੀ ਭਰ ਲਓ।
ਜੀ ਕਿੰਨੇ ਵਾਰੀ ਗਏ, ਐਮਸੀ ਕੋਲ ਗਏ ਆ, ਕੋਈ ਸੁਣਦਾ ਹੀ ਨਹੀਂ ਹੈ, ਕੋਈ ਕਾਰਵਾਈ ਤੇ ਆਉਂਦੀ ਨਹੀਂ ਇੱਥੇ। ਤੇ ਉਹ ਅਸੀਂ ਐਮਸੀ ਕੋਲ ਚਲੇ ਜਾਂਦੇ ਹਾਂ ਜੀ ਬਸ।
ਆਪਾਂ ਸੁਣੀਆਂ ਇਹਨਾਂ ਦਾ ਦੁੱਖ ਤਕਲੀਫਾਂ, ਕਿੰਨੇ ਦਰਦ ਦੇ ਵਿੱਚ ਆਪਣਾ ਦਿਨ ਗੁਜ਼ਾਰ ਰਹੇ ਹੋਣੇ, ਕਿਵੇਂ ਪਾਣੀ ਤੋਂ ਇਹ ਤਰਸ ਰਹੇ ਨੇ। ਜਿਸ ਪੰਜਾਬ ਦੇ ਵਿੱਚ ਪਾਣੀ ਹੀ ਪਾਣੀ ਹੈ, ਸਾਫ ਪਾਣੀ ਨੂੰ ਤਰਸ ਰਹੇ ਨੇ। ਆਖਰ ਇਹਨਾਂ ਦਾ ਕੀ ਕਸੂਰ ਹੈ? ਕੀ ਇਹ ਕਸੂਰਵਾਰ ਨੇ? ਆਖਰ ਇਹ ਗੰਦਾ ਪਾਣੀ ਪੀਣ ਲਈ ਕਿਉਂ ਮਜਬੂਰ ਨੇ? ਸਵੇਰੇ ਸਵੇਰੇ ਉੱਠਣਾ, ਇਹਨਾਂ ਦੇ ਤਾਂ ਇਹ ਕਹਿਣਾ ਕਿ ਜਦੋਂ ਪਤਾ ਲੱਗਦਾ ਹੈ ਵੀ ਸਵੇਰੇ ਗੰਦਾ ਪਾਣੀ ਆਏਗਾ, ਸਵੇਰੇ ਗੰਦਾ ਪਾਣੀ ਆਉਣ ਦੀ ਸੰਭਾਵਨਾ ਹੋਏਗੀ, ਤਾਂ ਪਤਾ ਹੈ ਕਿ ਪੀਣਾ ਪਾਣੀ ਵਧੀਆ ਪੀਣਾ ਹੈ, ਸਾਫ਼ ਪੀਣਾ ਹੈ, ਤਾਂ ਇਹਨੂੰ ਸਵੇਰੇ ਜਲਦੀ ਉੱਠਣਾ ਪੈਂਦਾ ਹੈ ਤਾਂ ਕਿ ਕਿਸੇ ਪੜੋਸੀ ਕੋਲ ਜਾਂ ਕਿਸੇ ਦੂਰ ਦੇ ਜਾਣਕਾਰ ਦੇ ਕੋਲ ਪਾਣੀ ਲੈ ਆਈਏ, ਪਾਣੀ ਭਰ ਲਈਏ। ਗਰਮੀ ਦੇ ਦਿਨਾਂ ਦੇ ਵਿੱਚ ਸਵੇਰੇ ਸਵੇਰੇ ਪਾਣੀ ਦੀਆਂ ਬਾਲਟੀਆਂ ਭਰ ਕੇ ਲੈ ਕੇ ਆਉਣਾ ਕਿੰਨਾ ਕੁ ਇਹਨਾਂ ਲਈ ਸਹੀ ਹੋਏਗਾ? ਕਿਵੇਂ ਇਹ ਦਿਨ ਕੱਟ ਰਹੇ ਹੋਣਗੇ? ਸਭ ਤੋਂ ਵੱਡੀ ਗੱਲ ਹੈ ਕਿ ਇਹ ਦਿਨ ਕਿੰਨੇ ਹੋਰ ਕੱਟਣਗੇ, ਕਦੋਂ ਇਹ ਸਮੱਸਿਆ ਦਾ ਹੱਲ ਹੋਏਗਾ, ਇਹਦੇ ਬਾਰੇ ਤਾਂ ਕੋਈ ਕੁਝ ਵੀ ਪਰਫੈਕਟ ਦੱਸਣ ਲਈ ਤਿਆਰ ਨਹੀਂ।
ਅਜੇ ਤੱਕ ਕੋਈ ਹੱਲ ਨਹੀਂ ਹੈ।
ਮੇਰੇ ਵੀ ਪ੍ਰਸ਼ਾਸਨ ਅੱਗੇ ਇੱਕ ਡਿਮਾਂਡ ਹੈ, ਮੰਗ ਹੈ, ਖਾਸ ਕਰ ਵਾਟਰ ਸੀਵਰੇਜ ਬੋਰਡ ਦੇ ਅੱਗੇ ਕਿ ਇੱਥੇ ਆਓ, ਇਹਨਾਂ ਦੀ ਸਮੱਸਿਆ ਦੇਖੋ, ਇਹ ਕਿਵੇਂ ਰਹਿ ਰਹੇ ਨੇ, ਇਹ ਕਿਵੇਂ ਪਾਣੀ ਤੋਂ ਬਿਨਾਂ ਦਿਨ ਰਾਤ ਕੱਟ ਰਹੇ ਨੇ। ਇਹ ਗੰਦਾ ਪਾਣੀ ਪੀਣਗੇ ਤਾਂ ਕੀ ਹੋਏਗਾ? ਇੱਕ ਪਾਸੇ ਸਭ ਨੂੰ ਪਤਾ ਹੈ ਕਿ ਗਰਮੀਆਂ ਦੇ ਦਿਨਾਂ ਦੇ ਵਿੱਚ ਗੱਲ ਮੈਡੀਕਲ ਡਿਪਾਰਟਮੈਂਟ ਵੀ ਕਹਿੰਦਾ ਕਿ ਹਮੇਸ਼ਾ ਸਾਫ ਸੁਥਰਾ ਪਾਣੀ ਪੀਓ, ਸਵੱਛ ਪਾਣੀ ਪੀਓ, ਕਿਉਂਕਿ ਜੇ ਸਵੱਛ ਪਾਣੀ ਨਹੀਂ ਪੀਓਗੇ ਤਾਂ ਸਰੀਰ ਨੂੰ ਬਿਮਾਰੀਆਂ ਵੱਲ ਲੈ ਕੇ ਜਾਓਗੇ। ਦੋਸਤੋ, ਹੁਣ ਦੇਖਦੇ ਹਾਂ ਕਿ ਇਹਨਾਂ ਦੀ ਸਮੱਸਿਆ ਹੱਲ ਕਦੋਂ ਹੁੰਦਾ, ਇਹਨਾਂ ਨੂੰ ਰਾਹਤ ਦਿੰਦਾ, ਕਦੋਂ ਇਹਨਾਂ ਨੂੰ ਜੋ ਪਾਣੀ ਚਾਹੀਦਾ, ਜੋ ਪ੍ਰੋਪਰ ਸਾਫ ਪਾਣੀ ਚਾਹੀਦਾ, ਕਦੋਂ ਇਹਨਾਂ ਨੂੰ ਮਿਲਣਾ ਸ਼ੁਰੂ ਹੁੰਦਾ, ਕਦੋਂ ਉਹ ਦਿਨ ਆਏਗਾ, ਕਦੋਂ ਟਾਈਮ ਹੈਗਾ ਜਦੋਂ ਇਹਨਾਂ ਨੂੰ ਲੋਕਾਂ ਦੇ ਘਰੋਂ ਪਾਣੀ ਭਰਨ ਲਈ ਮਜਬੂਰ ਨਾ ਹੋਣਾ ਪਵੇਗਾ। ਆਪਣੇ ਘਰ ਪਾਣੀ ਆਏਗਾ, ਸਾਫ ਪਾਣੀ ਆਏਗਾ, ਉਹ ਪਾਣੀ ਸਾਫ ਪੀਣਗੇ ਵੀ, ਨਹਾਉਣਗੇ ਵੀ ਤੇ ਹੋਰ ਵੀ ਘਰੇਲੂ ਕੰਮ ਕਰਨਗੇ। ਜਦ ਕਿ ਸੰਬੰਧਿਤ ਵਾਰਡ ਦੇ ਕੌਂਸਲਰ ਨਾਲ ਸੰਪਰਕ ਕਰਨ ਤੇ ਉਹਨਾਂ ਵੱਲੋਂ ਫੋਨ ਨਹੀਂ ਚੁੱਕਿਆ ਗਿਆ। ਇਸ ਸੰਬੰਧੀ ਫੋਨ ਨਾਲ ਸੰਪਰਕ ਕਰਨ ਤੇ ਵਾਟਰ ਤੇ ਸੀਵਰੇਜ ਬੋਰਡ ਵੱਲੋਂ ਦੱਸਿਆ ਗਿਆ ਕਿ ਮੇਨ ਸੀਵਰੇਜ ਵਾਲੀ ਦੀਵਾਰ ਟੁੱਟ ਗਈ ਸੀ, 2-4 ਦਿਨਾਂ ਤੋਂ ਇਹ ਸਮੱਸਿਆ ਆਈ ਹੈ, 1-2 ਦਿਨਾਂ ਵਿੱਚ ਇਸ ਸਮੱਸਿਆ ਦਾ ਹੱਲ ਹੋ ਜਾਵੇ।